ਉਹ ਬੁਲਾਇਆ ਗਿਆ ਭਗਵੰਤ ਮਾਨ ਸਰਕਾਰ ਵੱਲੋਂ ਤੇ ਸਪੈਸ਼ਲ ਸੈਸ਼ਨ ਇਹ ਸਿਰਫ ਔਰ ਸਿਰਫ ਜੋ ਪਿਛਲੇ ਦਿਨਾਂ ਦੇ ਵਿੱਚ ਕੇਂਦਰ ਦੀ ਮੋਦੀ ਭਾਜਪਾ ਸਰਕਾਰ ਨੇ, ਜੋ ਕਿ ਅਡਾਨੀਆਂ ਤੇ ਅੰਬਾਨੀਆਂ ਦੇ ਯਾਰਾਂ ਦੀ ਸਰਕਾਰ ਹੈ, ਉਹ ਕਿਸ ਤਰੀਕੇ ਦੇ ਨਾਲ ਦੇਸ਼ ਦੇ ਕਰੋੜਾਂ ਗਰੀਬ, ਮਜ਼ਦੂਰ, ਮਜ਼ਲੂਮ, ਲੋੜਵੰਦ ਲੋਕਾਂ ਦੇ ਢਿੱਡ ਦੇ ਉੱਪਰ ਲੱਤ ਮਾਰ ਰਹੀ ਹੈ। ਜੋ ਪਿਛਲੇ ਵੀਹ ਸਕਾ- ਸਾਲਾਂ ਤੋਂ ਸਕੀਮ ਚੱਲ ਰਹੀ ਸੀ ਪੂਰੇ ਮੁਲਕ ਦੇ ਵਿੱਚ ਮਨਰੇਗਾ ਦੀ, ਉਹਨੂੰ ਖਤਮ ਕਰਨ ਜਾ ਰਹੀ ਹੈ ਔਰ ਇਸ ਦੇ ਵਿਰੋਧ ਦੇ ਵਿੱਚ ਇਹ ਸਪੈਸ਼ਲ ਸੈਸ਼ਨ ਹੈ ਜਿਹੜਾ ਬੁਲਾਇਆ ਜਾ- ਗਿਆ ਹੈ। ਔਰ ਲੱਖਾਂ ਲੋਕ ਪੰਜਾਬ ਦੇ ਵਿੱਚ, ਤਕਰੀਬਨ ਤੀਹ ਲੱਖ ਲੋਕ ਨੇ, ਜੌਬ ਜੌਬ ਕਾਰਡ ਹੋਲਡਰਸ ਨੇ ਜਿਹੜੇ ਕਿ ਮਨਰੇਗਾ ਦੇ ਵਿੱਚ ਐਨਰੋਲਡ ਨੇ, ਪਰ ਇਹ ਸਰਕਾਰ, ਅਰਬਪਤੀਆਂ ਦੀ ਸਰਕਾਰ, ਉਹਨਾਂ ਗਰੀਬ ਲੋਕਾਂ ਦੇ ਢਿੱਡ ਦੇ ਉੱਪਰ ਲੱਤ ਮਾਰ ਰਹੀ ਹੈ, ਜਿਹੜਾ ਕਿ ਪੰਜਾਬ ਨੂੰ, ਪੰਜਾਬੀਆਂ ਨੂੰ ਔਰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਨੂੰ ਕਰ- ਅ, ਕਤਈ ਮਨਜ਼ੂਰ ਨਹੀਂ ਹੈ। ਇਹਦੇ ਲਈ ਅਸੀਂ ਪਿਛਲੇ ਅ, ਦੋ ਤਿੰਨ ਦਿਨਾਂ ਦੇ ਵਿੱਚ ਹੀ ਅਸੀਂ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਔਰ ਪੰਜਾਬ ਭਰ ਤੋਂ ਤਕਰੀਬਨ ਦਸ ਲੱਖ ਤੋਂ ਵੀ ਵੱਧ ਪ੍ਰਧਾਨ ਮੰਤਰੀ ਦੇ ਨਾਮ ਦੀਆਂ ਚਿੱਠੀਆਂ ਇਸ ਸਕੀਮ ਜੋ ਵੀ ਜੋ ਵੀਬੀਜੀ ਜੀ ਗ੍ਰਾਮ ਜੀ ਇਹਨਾਂ ਨੇ ਸਕੀਮ ਕੱਢੀ ਹੈ, ਉਹਦੇ ਖਿਲਾਫ ਦਸ ਲੱਖ ਚਿੱਠੀਆਂ ਪ੍ਰਧਾਨ ਮੰਤਰੀ ਦੇ ਨਾਮ ਅੱਜ ਵਿਧਾਨ ਸਭਾ ਦੇ ਵਿੱਚ ਪੇਸ਼ ਹੋਣ ਜਾ ਰਹੀਆਂ ਨੇ ਸਪੀਕਰ ਸਾਹਿਬ ਕੋਲੇ, ਤਾਂ ਕਿ ਇਹ ਚਿੱਠੀਆਂ ਪ੍ਰਧਾਨ ਮੰਤਰੀ ਤੱਕ ਪੰਜਾਬ ਦੇ ਤਿੰਨ ਕਰੋੜ ਲੋਕਾਂ ਵੱਲੋਂ ਪਹੁੰਚਾਈਆਂ ਜਾ ਸਕਣ ਤੇ ਇਹ ਜੋ ਗਰੀਬਾਂ ਦੇ ਅ, ਹੱਥੋਂ ਰੋਟੀ ਖੋਹਣ ਵਾਲਾ ਕੰਮ ਭਾਜਪਾ ਕਰ ਰਹੀ ਹੈ, ਉਹ ਉਹ ਨਾਦਰਸ਼ਾਹੀ, ਉਹ ਅ, ਔਰੰਗਜ਼ੇਬੀ ਹੁਕਮ ਨੇ, ਉਹ ਵਾਪਸ ਲਏ ਜਾਣ। ਮੈਂ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਵੱਲੋਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਤੁਹਾਡੀਆਂ ਇਹ ਕੋਝੀਆਂ ਚਾਲਾਂ ਕਦੇ ਵੀ ਕਾਮਯਾਬ ਨਹੀਂ ਹੋਣ ਦਿੱਤੀਆਂ ਜਾਣਗੀਆਂ। ਇਹ ਉਹ ਸਕੀਮ ਹੈ ਜਿਸ ਦੇ ਤਹਿਤ ਲੱਖਾਂ ਲੋਕ ਡਿਸਟ੍ਰੈਸ ਦੇ ਵਿੱਚ, ਗਰੀਬੀ ਦੇ ਮਾਰੇ ਹੋਏ ਲੋਕ ਆਪਦਾ ਪੇਟ ਪਾਲਦੇ ਰਹੇ ਨੇ ਤੇ ਤੁਸੀਂ ਸਿਰਫ ਔਰ ਸਿਰਫ ਸਿਰਫ ਔਰ ਸਿਰਫ ਆਪਦੇ ਅ, ਜੋ ਕਾਰਪੋਰੇਟ ਥਾਟ ਪ੍ਰੋਸੈਸ ਹੈ, ਉਹਦੇ ਮੁਤਾਬਕ ਤੁਸੀਂ ਇਹਨੂੰ ਖਤਮ ਕਰਨ ਜਾ ਰਹੇ ਹੋ। ਇਹ ਕਤਈ ਮਨਜ਼ੂਰ ਨਹੀਂ ਹੋਏਗਾ। ਦਸ ਲੱਖ ਚਿੱਠੀਆਂ ਅੱਜ ਔਰ ਇਸ ਤੋਂ ਇਲਾਵਾ ਹੋਰ ਵੀ ਪ੍ਰੋਸੈਸ ਹੈ ਜਿਹੜਾ, ਕਿਉਂਕਿ ਦੋ ਦਿਨਾਂ ਦੇ ਵਿੱਚ ਹੀ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਜਾ ਰਿਹਾ ਹੈ, ਉਵੇਂ ਉਵੇਂ ਪੰਜਾਬ ਦੇ ਲੋਕਾਂ ਦੇ ਵਿੱਚ, ਗਰੀਬਾਂ ਦੇ ਵਿੱਚ ਇਹਦਾ ਰੋਸ ਹੈ ਜਿਹੜਾ ਉਹ ਵੱਧ ਰਿਹਾ ਹੈ। ਦਸ ਲੱਖ ਚਿੱਠੀਆਂ ਅੱਜ ਪੇਸ਼ ਹੋ ਚੁੱਕੀਆਂ, ਹੋਰ ਆ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਘਰ ਘਰ ਜਾਏਗੀ ਆਮ ਆਦਮੀ ਪਾਰਟੀ, ਸਾਡੇ ਲੀਡਰ, ਸਾਡੇ ਵਰਕਰਸ, ਵਲੰਟੀਅਰਸ, ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਤੇ ਬੀਜੇਪੀ ਦੇ ਨੱਕ 'ਚ ਦਮ ਕਰਕੇ ਜਦੋਂ ਤੱਕ ਇਹ ਔਰੰਗਜ਼ੇਬੀ ਹੁਕਮ ਕਾਨੂੰਨ ਵਾਪਸ ਨਹੀਂ ਅ, ਲੈ ਲੈਂਦੀ ਕੇਂਦਰ ਸਰਕਾਰ, ਉਦੋਂ ਤੱਕ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ।